ਮੀਟਿੰਗ ਦੇ ਵਿੱਚ ਅਸੀਂ ਠੋਕ ਵਜਾ ਕੇ, ਬਾਕੀ ਕੇਂਦਰ ਨਾਲ ਜੁੜਿਆ ਹੋਇਆ ਭਾਰਤ ਅਮਰੀਕਾ ਸਮਝੌਤਾ ਵਿੱਚ ਵੀ ਸਾਡੇ ਮੰਗ ਪੱਤਰ 'ਚ ਆ, ਇਹ ਵੀ ਹੈਗਾ, ਔਰ ਇਹਦੇ ਨਾਲ ਦੀ ਨਾਲ ਸੀਡ ਐਕਟ ਵੀ ਹੈਗਾ ਔਰ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ। ਇਹ ਤਿੰਨ ਵੱਡੇ ਕੇਂਦਰ ਨਾਲ ਜੁੜੇ ਹੋਏ ਮੁੱਦੇ ਆ। ਔਰ ਇੱਕ ਹੁਣ ਜਿਹੜਾ ਮਸਲਾ ਵਾ, ਜਿਹੜਾ ਅੱਜ ਕੇਐਮਐਮ ਨੇ ਸੋਚਿਆ ਵੀ ਜਿਹੜਾ ਇਹ ਮਨਰੇਗਾ ਦੇ ਉੱਤੇ ਜੋ ਕੇਂਦਰ ਨੇ ਹੁਣ ਫੈਸਲਾ ਕੀਤਾ, ਉਹਦਾ ਨਾਂ ਚੇਂਜ ਕੀਤਾ, ਉਦੋਂ ਬਾਅਦ ਜਿਹੜੀ ਉਹਦੇ ਚੋਂ ਚਾਲੀ ਪਰਸੈਂਟ ਸਬਸਿਡੀ ਆ, ਉਹਦੀ ਫੰਡਿੰਗ ਆ, ਉਹ ਘਟਾ ਦਿੱਤੀ ਆ, ਔਰ ਉਹਦਾ ਜਿਹੜਾ ਕੰਮ ਕਰਨ ਦਾ ਖੇਤਰ ਆ ਉਹਨੂੰ ਵੀ ਸੁੰਗੜਤਾ, ਉਹਨੂੰ ਘਟਾ ਦਿੱਤਾ ਹੈਗਾ। ਇਹਦਾ ਮਤਲਬ ਮਨਰੇਗਾ ਖਤਮ ਕਰ ਰਹੀ ਆ। ਉਹਦੇ 'ਚ ਹੁਣ ਪੰਜਾਬ ਸਰਕਾਰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ, ਮੇਰੇ ਖਿਆਲ ਅੱਜ ਮੰਤਰੀ ਮੰਡਲ ਦੀ ਮੀਟਿੰਗ ਆ ਔਰ ਅਗਾਂਹ ਵਿਧਾਨ ਸਭਾ ਦਾ ਇਜਲਾਸ ਹੈਗਾ ਵਾ, ਸਾਡੀ ਮੰਗ ਆ, ਉਹ ਮੀਟਿੰਗ 'ਚ ਵੀ ਹੋਊਗੀ ਤੁਹਾਡੇ ਮਾਧਿਅਮ ਨਾਲ, ਵੀ ਉਸ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਭਗਵੰਤ ਮਾਨ ਸਰਕਾਰ ਜਿੱਥੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਨੂੰ ਰੱਦ ਕਰੇ, ਭਾਰਤ ਅਮਰੀਕਾ ਸਮਝੌਤੇ ਤੇ ਵੀ ਆਪਦਾ ਪੱਖ ਰੱਖੇ ਵੀ ਇਹ ਗਲਤ ਆ, ਖੇਤੀ ਸੈਕਟਰ ਦੇ ਹੱਕ 'ਚ ਨਹੀਂ ਹੈਗਾ, ਸੀਡ ਐਕਟ ਤੇ ਆਪਦਾ ਪੱਖ, ਤੇ ਜਿੱਥੇ ਮਨਰੇਗਾ ਤੇ ਤੋਂ ਕਰ ਹੀ ਰਹੇ ਨੇ, ਚੰਗੀ ਗੱਲ ਆ। ਤੋ ਜਿਹੜੇ ਜਿਹੜੇ ਵਿਸ਼ੇ ਸੂਬਿਆਂ ਨਾਲ ਜੁੜੇ ਹੋਏ, ਬਿਜਲੀ ਦਾ ਖੇਤਰ ਸੂਬਿਆਂ ਦਾ ਮਸਲਾ, ਸਿੱਖਿਆ ਦਾ ਖੇਤਰ ਸੂਬੇ ਦਾ ਮਸਲਾ, ਪਾਣੀਆਂ ਦਾ ਖੇਤਰ ਸੂਬੇ ਦਾ ਮਸਲਾ, ਸੀਡ ਦਾ ਬੀਜ ਦਾ ਖੇਤਰ ਸੂਬੇ ਦਾ ਮਸਲਾ, ਤੋ ਜਿਹੜਾ ਸੂਬਿਆਂ ਦੇ ਮਸਲੇ ਨੂੰ ਕਰਕੇ ਕੇਂਦਰੀਕਰਨ ਹੋ ਰਿਹਾ, ਉਹਦੇ ਤੇ ਵਿਧਾਨ ਸਭਾ ਚ ਆਲ ਪਾਰਟੀ ਮੀਟਿੰਗ ਸੱਦਣ ਤੋਂ ਬਾਅਦ ਉਹਦੇ ਤੇ ਸਟੈਂਡ ਆਪਣਾ ਸਪਸ਼ਟ ਹੋਣਾ ਚਾਹੀਦਾ, ਇਹ ਅਸੀਂ ਕਹਿੰਦੇ ਆ। ਸੈਕੰਡਲੀ ਸਾਡੇ ਸਾਹਮਣੇ ਸੀਗਾ ਹੁਣ ਜਿਹੜੀ ਬਾਈ ਨੂੰ ਮੀਟਿੰਗ ਹੋਣੀ ਆ, ਉਹ ਬਾਈ ਵਾਲੀ ਮੀਟਿੰਗ ਦੇ ਵਿੱਚ ਜਿਵੇਂ ਬਲਦੇਵ ਸਿੰਘ ਜੀਰਾ ਨੇ ਦੱਸਿਆ ਵੀ ਮੇਨ ਅੜਿੱਕਾ ਸ਼ੰਭੂ ਖਨੌਰੀ ਦੇ ਨੁਕਸਾਨ ਦੀ ਭਰਪਾਈ ਦਾ ਵਾ, ਵੀ ਇਹ ਕਿਵੇਂ ਕਰਨੀ ਹੈ ਤਿੰਨ ਕਰੋੜ ਸਤੱਤਰ ਲੱਖ ਦਾ, ਉਹਦੀ ਕਿਹੜੀ ਕਮੇਟੀ ਜਿਹੜੀ ਨਿਰਪੱਖਤਾ ਨਾਲ ਮਸਲੇ ਦਾ ਹੱਲ ਕਰੇ, ਉਹਦੇ ਤੇ ਇਹੀ ਗੱਲ ਜ਼ਿਆਦਾ ਅੜਿੱਕਾ ਬਣੇ ਹੋਏ ਆ। ਅਫਸਰਾਂ ਨੇ ਗੱਲ ਕਰ ਲਈ, ਉਹ ਕਹਿੰਦੇ ਵੀ ਸਾਨੂੰ ਸਮਾਂ ਚਾਹੀਦਾ ਦੋ ਦਿਨ ਦਾ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨਾਲ ਬਹਿ ਕੇ ਸਾਰੀ ਟਾਕਿੰਗ ਤੋਂ ਬਾਅਦ ਤੁਹਾਡੇ ਨਾਲ ਹਤਮੀ ਫੈਸਲਾ ਕਰਾਂਗੇ। ਸਾਡਾ ਵੀ ਅਜੇ ਤੱਕ ਇਹ ਫੈਸਲਾ ਵਾ, ਜਿਹੜਾ ਇਹ ਕਿਸੇ ਮੀਡੀਆ 'ਚ ਆ ਰਿਹਾ ਵੀ ਅਸੀਂ ਤੀਹ ਤੱਕ ਦਾ ਸਮਾਂ ਦੇਤਾ, ਇਹੋ ਜਿਹੀ ਕੋਈ ਗੱਲ ਨਹੀਂ ਹੋਣੀ ਹੈਗੀ। ਅਸੀਂ ਇੱਥੇ ਬਾਈ ਨੂੰ ਸਰਕਾਰ ਨਾਲ ਮੀਟਿੰਗ ਕਰਾਂਗੇ, ਉਹ ਮੀਟਿੰਗ ਦੇ ਵਿੱਚ ਫਿਰ ਫੈਸਲਾ ਕਰਾਂਗੇ। ਹਾਂ, ਸਾਡੇ ਏਜੰਡੇ ਵਿੱਚ ਗਾਹਾਂ ਆਪਣਾ ਸ਼ਹੀਦੀ ਸਮਾਗਮ ਨੇ ਫਤਿਹਗੜ੍ਹ ਸਾਹਿਬ ਦੇ, ਉਹ ਵੀ ਸਾਡੇ ਏਜੰਡੇ 'ਚ ਹੋਣਗੇ। ਮੈਂ ਇੱਕ ਪੱਖ ਸਪਸ਼ਟ ਕਰਦਾ ਵੀ ਅਸੀਂ ਬੜੀ ਇਮਾਨਦਾਰੀ ਨਾਲ ਆਪਣੇ ਪ੍ਰੋਗਰਾਮ ਲਿਖੇ, ਸਾਡੇ ਬੰਦੇ ਬਿਲਕੁਲ ਸਰਕਾਰ ਨੇ ਵੀ ਜ਼ਬਰ ਕਰਨਾ ਸੀ ਇਸ ਮੋਰਚੇ ਦੇ ਉੱਤੇ, ਇਹ ਤੁਹਾਨੂੰ ਵੀ ਆਈਡੀਆ ਹੋਊਗਾ, ਗ੍ਰਿਫਤਾਰੀਆਂ ਵੀ ਹੋ ਸਕਦੀਆਂ ਸੀ, ਪਰ ਇਹਦੇ ਬਾਵਜੂਦ ਜਿਹੜੇ ਅਸੀਂ ਪ੍ਰਬੰਧ ਕੀਤੇ ਸੀ, ਅਸੀਂ ਰੇਲਾਂ ਤੇ ਚੜ੍ਹ ਜਾਣਾ ਸੀਗਾ। ਠੀਕ ਆ, ਸਰਕਾਰ ਜ਼ਬਰ ਕਰਦੀ ਜਿਵੇਂ ਮਰਜ਼ੀ ਕਰਦੀ, ਪਰ ਔਰ ਫਿਰ ਜਿਹੜਾ ਸਰਦੀਆਂ ਦਾ ਟਾਈਮ, ਸਾਡਾ ਰੇਲਾਂ ਤੇ ਚੜ੍ਹਨਾ ਅਣਖ ਦਾ ਸਵਾਲ ਨਹੀਂ ਹੈ। ਸਾਰੇ ਏਜੰਡੇ ਅਸੀਂ ਆਪਣੀ ਮੀਟਿੰਗ 'ਚ ਵਿਚਾਰੇ, ਔਰ ਹੁਣ ਵੀ ਅਸੀਂ ਨਹੀਂ ਚਾਹੁੰਦੇ ਵੀ ਰੇਲਾਂ ਜਾਮ ਹੋਣ। ਪੰਜਾਬ ਸਰਕਾਰ ਤੇ ਤੁਹਾਡੇ ਤੁਹਾਡੇ ਮਾਧਿਅਮ ਨਾਲ ਸੁਹਿਰਦ ਹੈਗੀ ਆ, ਤੇ ਅਗਲੀ ਮੀਟਿੰਗ ਦੇ ਵਿੱਚ ਮਸਲਿਆਂ ਦਾ ਨਿਪਟਾਰਾ ਕਰਦੇ, ਜਿਹੜੇ ਸੈਂਟਰ ਨਾਲ ਜੁੜੇ ਆ ਉਹ ਪੰਜਾਬ ਸਰਕਾਰ ਤੇ ਨਹੀਂ ਥੋਪਦੇ ਹੈਗੇ, ਉਹ ਕੇਂਦਰ ਦੇ ਖਿਲਾਫ ਸਾਡਾ ਅੱਡ ਸੰਘਰਸ਼ ਚੱਲਦਾ ਰਹੂਗਾ, ਉਹ ਚੱਲਦਾ ਰਹਿੰਦਾ। ਪੰਜਾਬ ਸਰਕਾਰ ਆਪਣੇ ਮਸਲੇ ਹੱਲ ਕਰਕੇ ਇਹ ਇਹ ਮ, ਅ, ਸਾਡੇ ਮਸਲਿਆਂ ਦਾ ਹੱਲ ਕਰੇ। ਹਾਂ, ਜੇ ਪੰਜਾਬ ਸਰਕਾਰ ਮਸਲਿਆਂ ਦਾ ਹੱਲ ਨਹੀਂ ਕਰਦੇ ਕੱਲ ਨੂੰ, ਹਜੇ ਮੀਟਿੰਗ ਬਾਰੇ ਕੁਝ ਕਹਿਣਾ ਠੀਕ ਨਹੀਂ, ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂ। ਜੇਕਰ ਪੰਜਾਬ ਸਰਕਾਰ ਮਸਲਿਆਂ ਦਾ ਹੱਲ ਨਹੀਂ ਕਰਦੀ, ਅਸੀਂ ਤੁਹਾਡੇ ਮਾਧਿਅਮ ਨਾਲ ਪੰਜਾਬੀਆਂ ਨੂੰ ਕਹਿਣਾ ਚਾਹੁੰਦੇ, ਫਿਰ ਸਾਡਾ ਕਸੂਰ ਨਾ ਕਿਹੋ ਵੀ ਅਸੀਂ ਰੇਲਾਂ ਤੇ ਜਾਣਬੁੱਝ ਕੇ ਜਾ ਰਹੇ ਹਾਂ ਜਾਂ ਲੋਕਾਂ ਨੂੰ ਤੰਗ ਕਰਦੇ।